ਲੇਕਿਨ ਅਸੀਂ ਉਦੋਂ ਤੋਂ ਹੁਣ ਤੱਕ ਤੁਹਾਨੂੰ ਦੇਖਿਆ ਕਿ ਜਦੋਂ ਵੀ ਸਕਰੀਨ ਤੇ ਤੁਸੀਂ ਆਉਂਦੇ ਹੋ ਜਾਂ ਆਫ ਸਕਰੀਨ ਵੀ ਜਦੋਂ ਤੁਸੀਂ ਮਿਲਦੇ ਹੋ, ਇੱਕ ਅਲੱਗ ਹੀ ਐਨਰਜੀ, ਇੱਕ ਅਲੱਗ ਹੀ ਔਰਾ। ਕੀ ਇਹੋ ਜਿਹਾ ਆਪਣਾ ਦਿਨਚਰਿਆ?
ਸਵਾਲ ਤੁਹਾਡਾ ਬਹੁਤ ਖੂਬਸੂਰਤ ਹੈ, ਜਵਾਬ ਇਹਦਾ ਬਹੁਤ ਵਿਸਤਾਰ 'ਚ ਮਾੜਾ ਜਿਹਾ ਤੁਹਾਨੂੰ ਸੁਣਨਾ ਪੈਣਾ।
ਬਿਲਕੁਲ ਸੁਣਾਂਗੇ।
ਮੈਂ ਮਹਾਰਾਜ ਦੀ ਕਿਰਪਾ ਰਹੀ ਸੱਚੇ ਪਾਤਸ਼ਾਹ ਦੇ, ਸਭ ਦੇਣ ਉਹਦੀ ਗੁਰੂ ਦੀ ਹੈ, ਅਕਾਲ ਪੁਰਖ ਦੀ ਹੈ। ਔਰ ਮੈਂ ਸਮਝਦਾ ਕਿ ਸਭ ਤੋਂ ਵੱਡੀ ਦੌਲਤ ਰੱਬ ਨੇ ਤੁਹਾਨੂੰ ਕੀ ਦਿੱਤੀ ਹੈ ਤਾਂ ਪਹਿਲਾਂ ਜਾਣਨਾ ਬਹੁਤ ਜ਼ਰੂਰੀ ਹੈ। ਮੈਨੂੰ ਇਹ ਲੱਗਦਾ, ਮੇਰੇ ਆਪ ਦੇ ਤਜਰਬੇ ਨੂੰ ਲੱਗਦਾ ਜਾਂ ਮੈਨੂੰ ਆਪ ਦੇ ਨੂੰ ਹਮੇਸ਼ਾ ਲੱਗਿਆ ਹੈ, ਮੇਰੇ ਮੇਰੇ ਪਿਤਾ ਜੀ ਨੂੰ, ਮੇਰੇ ਮਾਤਾ ਜੀ ਨੂੰ, ਉਹ ਮੈਨੂੰ ਦੱਸਦੇ ਹੁੰਦੇ ਸੀ ਕਿ ਸਭ ਤੋਂ ਵੱਡੀ ਦੌਲਤ ਰੱਬ ਨੇ ਦਿੱਤੀ ਹੈ ਉਹ ਜਿਸਮ, ਸਰੀਰ।
ਸਰੀਰ।
ਔਰ ਇਹ ਸਰੀਰ ਐਸੀ ਚੀਜ਼ ਹੈ ਕਿ ਇਹਦੇ 'ਚ ਜੋ ਭਰਮੰਡੇ ਉਹੀ ਪਿੰਡੇ, ਜੋ ਖੋਜੇ ਸੋ ਪਾਵੇ, ਗੁਰਬਾਣੀ ਦਾ ਇਹ। ਤੇ ਉਹ ਵਿਚਾਰ ਨੂੰ ਲੈ ਕੇ ਮੈਂ ਹਮੇਸ਼ਾ ਹੀ ਸ਼ੁਰੂ ਤੋਂ ਬਚਪਨ ਤੋਂ, ਕਿਉਂਕਿ ਪਿਤਾ ਜੀ ਮੇਰੇ ਬੜੇ ਬਿਰਧ ਹੋ ਗਏ ਸੀ ਜਦ ਮੇਰਾ ਜਨਮ ਹੋਇਆ, ਔਰ ਰਾੜੇ ਵਾਲੇ ਸੰਤਾਂ ਦੇ ਬਚਨਾਂ ਨਾਲ ਹੋਇਆ, ਮੇਰੇ ਮਾਤਾ ਜੀ ਦਾ ਬੜਾ ਪੈਂਡਾ ਬਾਰਾਂ ਸਾਲਾਂ ਦਾ ਉੱਥੋਂ। ਉਹ ਸ਼ੁਰੂ ਤੋਂ ਮੈਨੂੰ ਉਹਨਾਂ ਨੇ ਇੱਕ ਬਹੁਤ ਹੀ ਜਿਸਮਾਨੀ ਖੁਰਾਕ, ਮੇਰੇ ਪਿਤਾ ਜੀ ਜੰਗਲਾਂ 'ਚ ਰਹਿੰਦੇ ਸੀ ਯੂਪੀ, ਸ਼ਿਕਾਰ ਖੇਡਦੇ ਸੀ ਸ਼ੇਰਾਂ ਦਾ, ਤੇ ਬੜੇ ਤਕੜੇ ਹਕੀਮ ਵੀ ਸੀ, ਜੜੀਆਂ ਬੂਟੀਆਂ ਜਿੱਥੋਂ ਆਯੁਰਵੈਦ ਸ਼ੁਰੂ ਹੁੰਦਾ ਹੈ, ਆ ਸ਼ੇਰ ਦੀ ਚਰਬੀ ਬਣਾ ਕੇ, ਜਾਨਵਰਾਂ ਦੀਆਂ ਚੀਜ਼ਾਂ 'ਚੋਂ ਬਣਾ ਬਣਾ ਕੇ, ਜੜੀਆਂ ਬੂਟੀਆਂ 'ਚੋਂ ਬਣਾ ਬਣਾ ਕੇ, ਉਹ ਉਹਨਾਂ ਨੇ ਬੜੀਆਂ ਸਾਰੀਆਂ ਮੇਰੇ ਖਿਆਲ ਸੌ ਡੇਢ ਸੌ ਸ਼ੀਸ਼ੀਆਂ ਤੇ ਮਰਤਬਾਨ ਰੱਖੇ ਹੁੰਦੇ ਸੀ।
ਹੂੰ ਜੀ, ਅੱਛਾ।
ਮੈਂ ਕਈ ਵਾਰੀ ਮਾਤਾ ਜੀ ਨੂੰ ਪੁੱਛਣਾ, ਮੈਂ ਕਿਹਾ ਜੀ ਇਹ ਪਿਤਾ ਜੀ ਆਪਣੇ ਹਕੀਮ ਬੜੇ ਵੱਡੇ ਆ ਸ਼ਿਕਾਰੀਆਂ ਦੇ ਨਾਲ ਨਾਲ। ਕਹਿੰਦੇ ਬੇਟਾ ਜੰਗਲਾਂ 'ਚ ਰਹੇ ਨੇ ਤੇ ਜੰਗਲਾਂ 'ਚ ਹੀ ਰੱਬ ਨੇ ਸਾਰਾ ਕੁਛ ਪੈਦਾ ਕੀਤਾ। ਤੇ ਮੈਨੂੰ ਯਾਦ ਹੈ ਕਿ ਜਦ ਮੈਨੂੰ ਜਿਹੜੀ ਖੁਰਾਕ ਮਿਲਦੀ ਰਹੀ ਹੈ, ਸ਼ੇਰ ਦੀ ਚਰਬੀ ਦੀ ਇੱਕ ਡਰੋਪ ਉਹਨਾਂ ਨੂੰ ਦੁੱਧ 'ਚ ਪਾ ਕੇ ਮੈਨੂੰ ਦੇਣਾ, ਫੇਰ ਜੀ ਮਾਤਾ ਜੀ ਨੇ ਬੜੀਆਂ ਚੀਜ਼ਾਂ ਜਿਹੜੀਆਂ ਸ਼ਲਾਜੀਤ ਮਿਲਦੀ ਹੈ ਉਹ, ਤੇ ਬਹੁਤ ਸਾਰੀਆਂ ਚੀਜ਼ਾਂ ਜਿਹਦੇ ਸ਼ਾਇਦ ਮੈਂ ਨਾਮ ਤੁਹਾਨੂੰ ਯਾਦ ਕਰਾਂ ਤਾਂ ਉਹ ਨਾਮ ਆਪਾਂ ਲਿਖਦੇ ਲਿਖਦੇ ਆਪਾਂ ਨੂੰ ਸਮਾਂ ਬਹੁਤ ਹੋ ਜਾਊਗਾ।
ਹੂੰ ਬਿਲਕੁਲ।
ਉਹ ਚੀਜ਼ਾਂ ਦੇ ਹੁਣ ਨਾਮ ਰੱਖੇ ਗਏ, ਉਸ ਵੇਲੇ ਉਹਨੂੰ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਲਿਖੀਆਂ ਜਾਂਦੀਆਂ ਸੀ, ਇਹ ਜੀ ਪੁਦੀਨਾ ਹੈ, ਇਹ ਜੀ ਫਲਾਨਾ ਹੈ ਜੀ, ਅਸ਼ਵਗੰਧਾ ਹੈ ਜੀ, ਆਹ ਹੈ।
ਹੂੰ ਅਸ਼ਵਗੰਧਾ ਹੈ, ਸ਼ਤਾਵਰ ਹੈ,
ਉਹ ਸਾਰੀਆਂ ਚੀਜ਼ਾਂ ਜਿਹੜੀਆਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਮੈਨੂੰ ਦਿੱਤੀਆਂ ਜਾਂਦੀਆਂ ਸੀ। ਵੈਸੇ ਬੇਸਿਕਲੀ ਦੇਖਿਆ ਜਾਏ ਤਾਂ ਜਿਹੜਾ ਆਪਣਾ ਸਰੀਰ ਹੈ ਮਾਸ ਵਾਸਤੇ ਬਣਿਆ ਨਹੀਂ,
ਨਹੀਂ ਬਣਿਆ।
ਆਪਾਂ ਜਿਹੜਾ ਮਾਸ ਖਾਂਦੇ ਹਾਂ ਇਹ ਇੱਕ ਵਹਿਮ ਹੈ ਬੰਦੇ ਨੂੰ ਕਿ ਜੀ ਮਾਸ ਖਾਣ ਨਾਲ ਹੀ ਸਰੀਰ ਬਣਦਾ। ਮੈਨੂੰ ਬਹੁਤ ਦੇਰ ਹੋ ਗਈ ਨੌਨ ਵੈਜ ਛੱਡੇ ਔਰ ਮੈਂ ਬਿਲਕੁਲ ਵੈਜੀਟੇਰੀਅਨ, ਹੁਣ ਤਾਂ ਮੈਂ ਬਿਲਕੁਲ ਰੋਟੀ ਵੀ ਛੱਡਤੀ। ਇੱਕ ਹੋਰ ਬਿਮਾਰੀ ਹੈ ਰੋਟੀ, ਵੀਟ ਜਿਹੜੀ ਤੁਸੀਂ ਖਾਂਦੇ ਹੋ, ਇਹ ਸਭ ਤੋਂ ਵੱਡਾ ਕੈਂਸਰ ਹੈ ਤੇ ਇਹ ਸਾਨੂੰ ਗੋਰੇ ਦੇ ਗਏ ਹੈ।
ਹੂੰ
ਹੈਂ ਜੀ, ਇਹ ਪਹਿਲਾਂ ਆਪਾਂ ਨੂੰ ਮੁਗਲ ਦੇ ਗਏ ਸੀ, ਗਜਨਵੀ ਦੇ ਗਏ, ਸਭ ਤੋਂ ਪਹਿਲਾਂ ਕਣਕ ਉਹ ਲੈ ਕੇ ਆਇਆ।
ਹੂੰ
ਤੇ ਇਹ ਤੇ ਮਾਸ ਖਾਣਾ, ਤੇ ਫਿਰ ਮੈਂ ਪੁੱਛਣਾ ਚਾਹੁੰਦਾ ਸਾਰੇ ਸਰੋਤਿਆਂ ਨੂੰ ਵੀ ਆਪਣਾ ਜਿਹੜਾ ਸਰੀਰ ਹੈ ਇਹ ਕਿਹੜਾ ਕੂੜੇ ਵਾਲਾ ਡੱਬਾ ਹੈ ਵੀ ਇਹਦੇ ਵਿੱਚ ਸਾਰਾ ਕੁਝ ਹੀ ਪਾਈ ਜਾਂਦੇ ਹੋ, ਲੈ ਤੇਰੇ ਦੀ ਦੇ ਤੇਰੇ ਦੀ।
ਹਾਂ।
ਐਡਾ ਕੁ ਢਿੱਡ ਹੈ ਤੁਹਾਡਾ ਸਾਰਿਆਂ ਦਾ, ਐਨੇ ਕੁ ਢਿੱਡ ਦੇ ਵਿੱਚ ਇੱਕ ਮੁੱਠੀ ਭਰ ਖਾਣਾ ਆਉਂਦਾ ਹੈ। ਹੁਣ ਉਹ ਮੁੱਠੀ 'ਚ ਖਾਣਾ ਕਿਹੜਾ ਹੈ, ਇਹ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ। ਪੁਰਾਣੀਆਂ ਸਾਡੀਆਂ ਬਜ਼ੁਰਗਣੀਆਂ, ਸਾਡੀਆਂ ਮਾਤਾਵਾਂ, ਉਹਨਾਂ ਨੂੰ ਕਿਚਨ 'ਚ ਪਤਾ ਹੁੰਦਾ ਸੀ ਹੈ ਜੀ।
ਹੂੰ ਹੂੰ
ਕਦੇ ਅਸੀਂ ਆਹ ਚੀਜ਼ਾਂ ਨਹੀਂ ਦੇਖੀਆਂ ਜਿਹੜੀਆਂ ਅੱਜ ਕੱਲ੍ਹ ਚੱਲਦੀਆਂ ਨੇ ਜਾਂ ਕਈ ਸਾਲਾਂ ਤੋਂ ਚੱਲਦੀਆਂ ਆ ਰਹੀਆਂ ਨੇ, ਪਰ ਉਹਨਾਂ ਨੇ ਕਦੇ ਰੋਟੀ ਦਾ ਜਿਹੜਾ ਸੇਵਨ ਨਹੀਂ ਸੀ ਕੀਤਾ।
ਹੂੰ
ਐਨੇ ਕੁ ਢਿੱਡ ਦੇ ਵਿੱਚ ਇੱਕ ਮੁੱਠੀ ਭਰ ਅਨਾਜ ਆਉਂਦਾ।
ਹੂੰ
ਹੁਣ ਉਹ ਮੁੱਠੀ ਭਰ ਦੇ ਵਿੱਚ ਜ਼ਹਿਰ ਪਾ ਲਓ, ਅੰਮ੍ਰਿਤ ਪਾ ਲਓ, ਇਹ ਤੁਹਾਡੇ ਹੱਥ 'ਚ ਹੈ। ਜੇ ਮੈਨੂੰ ਕੋਈ ਪੁੱਛੇ ਕਿ ਜੀ ਇਹ ਖਾਣਾ ਅੰਮ੍ਰਿਤ ਕੀ ਹੈ, ਤਾਂ ਮੈਂ ਕਹੂੰਗਾ ਆਯੁਰਵੈਦਿਕ ਜਿਹੜਾ ਹੈ ਨਾ, ਇਹ ਹੀ ਅੰਮ੍ਰਿਤ ਹੈ। ਇਹ ਨਾ ਕਿਸੇ ਡਾਕਟਰ ਸਾਹਿਬ ਨੇ ਬਣਾਇਆ, ਨਾ ਤੁਸੀਂ ਬਣਾਇਆ, ਨਾ ਕਿਸੇ ਨੇ ਬਣਾਇਆ। ਅਕਾਲ ਪੁਰਖ ਨੇ ਆਪਣੀ ਧਰਤੀ ਤੇ ਪੈਦਾ ਕੀਤਾ, ਲੱਭਣ ਵਾਲੇ ਤੁਹਾਡੇ ਵਰਗੇ ਬੰਦੇ ਬਣਾਏ ਆ।
ਬਿਲਕੁਲ ਬਿਲਕੁਲ।
ਮੈਂ ਸੰਸਾਰ ਨਾਲ ਕਈ ਵਾਰੀ ਵਿਚਰਦਾ ਗੱਲ ਕਰਦਾ ਹੁੰਨਾ, ਮੈਂ ਜ਼ਿੰਦਗੀ 'ਚ ਕਦੇ ਸ਼ੀਸ਼ੇ ਦੇ ਸਾਹਮਣੇ ਖੜੇ ਹੋ ਕੇ ਪੁੱਤ ਇਹ ਦੇਖਿਆ ਜਾਵੇ ਭਈ ਇਹ ਦੋ ਅੱਖਾਂ, ਇੱਕ ਨੱਕ, ਦੋ ਕੰਨ, ਕਿਸੇ ਦੀ ਕਿਸੇ ਨਾਲ ਸ਼ਕਲ ਨਹੀਂ ਮਿਲਦੀ, ਸਾਰੇ ਇੱਕੋ ਜਿਹੇ ਨੇ, ਲਾਲ ਖੂਨ ਹੈ, ਖੂਨ ਦੀ ਡੈਫੀਨੇਸ਼ਨ ਦੇ ਰੱਖੀ ਹੈ ਡਾਕਟਰਾਂ ਨੇ, ਇਹ ਜੀ ਬੀ ਟਵੈਲਵ ਹੈ, ਫਲਾਨਾ ਹੈ ਜੀ, ਧਮਕਾ ਹੈ।
ਹਾਂਜੀ।
ਤੇ ਮੈਨੂੰ ਇਹ ਗੱਲ ਦਾ ਜਵਾਬ ਦਿਓ ਵੀ ਅਰਬਾਂ ਖਰਬਾਂ ਦੇ ਮਹਿਲਾਂ 'ਚ ਰਹਿ ਕੇ ਉਹ ਸਰੀਰ ਜੇ ਬਿਮਾਰ ਹੈ, ਉਹ ਗੱਡੀਆਂ, ਉਹ ਧੀਆਂ ਪੁੱਤਰ ਵੀ ਛੱਡ ਕੇ ਚਲੇ ਗਏ, ਤੇ ਤੂੰ ਕੱਲਾ ਨੋਟਾਂ ਨੂੰ, ਸੋਨਿਆਂ ਦੀ ਗੱਦੀਆਂ ਨੂੰ ਗਿਣੀ ਜਾਂਦਾ ਹੈ, ਤੇ ਸਿਹਤ ਤੇਰੀ ਠੀਕ ਨਹੀਂ, ਤੇ ਇਹੋ ਜਿਹੇ ਜੀਵਨ ਨਾਲ ਤਾਂ ਮਰ ਜਾਣਾ ਚੰਗਾ।
ਹੂੰ
ਰੱਬ ਨੇ ਗੱਲ ਕਹਿ ਕੇ ਭੇਜੀ, ਜੋ ਮੈਨੂੰ ਜਿੱਥੇ ਤੱਕ ਮੇਰੀ ਸੋਚ ਜਾਂਦੀ ਹੈ, ਕਿ ਮੈਂ ਤੈਨੂੰ ਸਰੀਰ ਦੇਣਾ ਬੜਾ ਔਖਾ ਬਣਾਇਆ ਹੈ।
ਵਾਕਈ ਬੜਾ ਔਖਾ।
ਇਹ ਮੈਂ ਬਹੁਤ ਤਰਾਸ਼ਗੀਰ ਕਰ ਕਰਕੇ ਕਰ ਕਰਕੇ ਐ ਬੰਦਿਆ, ਸਾਰਾ ਕੁਝ ਤੇਰਾ ਸਰੀਰ ਬਣਾਉਣ ਲਈ ਨਾ ਮੈਨੂੰ ਸਾਰਾ ਬ੍ਰਹਮੰਡ ਇਕੱਠਾ ਕਰਨਾ ਪਿਆ,
ਸਹੀ।
ਕਿ ਸਾਰੇ ਬ੍ਰਹਮੰਡ ਦੀ ਅਕਲ ਲਈ, ਵਿੱਦਿਆ ਲਈ, ਹੁਸਨ ਲਿਆ, ਚਾਲ ਚਲਣ ਲਿਆ, ਕਿਰਦਾਰ ਲਿਆ, ਮੁਜੱਸਮਾ ਬਣਾਇਆ ਇੱਕ। ਉਹ ਸਰੀਰ ਨੂੰ ਆਪਾਂ ਆ ਦਵਾਈਆਂ, ਆਹ ਟੀਕੇ, ਆਹ ਖਾ ਖਾ ਕੇ ਚੀਜ਼ਾਂ, ਇਹਦੀ ਲੋੜ ਆਪਾਂ ਨੂੰ ਪਤਾ ਕਿਉਂ ਪਈ? ਕਿਉਂਕਿ ਆਪਾਂ ਸਰੀਰ 'ਚ ਗੰਦ ਪਾਉਣਾ ਸ਼ੁਰੂ ਕੀਤਾ ਹੈ।
ਬਿਲਕੁਲ।
ਜਿੱਦਣ ਇਹ ਸੰਸਾਰ ਆਯੁਰਵੈਦਿਕ ਤੇ ਟਿਕ ਜੂਗਾ, ਇਹ ਮੈਂ ਤੁਹਾਨੂੰ ਆਪਦਾ ਤਜਰਬਾ ਦੱਸਦਾ ਜੋ ਮੇਰੇ ਨਾਲ ਹੁਣ ਹੋਇਆ ਔਰ ਜੋ ਮੈਂ ਕਰਦਾ ਰਿਹਾ, ਤੇ ਮੈਂ ਤੁਹਾਨੂੰ ਕਹਿ ਸਕਦਾ ਵੀ ਸਾਰੀ ਮੈਡੀਕਲ ਸਾਇੰਸ ਹੀ ਫੇਲ ਹੋ ਜੂਗੀ। ਇਹ ਮੈਂ ਤੁਹਾਨੂੰ ਅਲਟੀਮੇਟ ਗੱਲ ਦੱਸੀ।